ਵਡਹੰਸ ਮਹਲਾ ਤੀਜਾ ਅਸਟਪਦੀਆ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਚੀ ਬਾਣੀ ਸਚ ਧੁਨਿ ਸਚ ਸਬਦ ਵੀਚਾਰਾ। ਅਨਦਿਨੁ ਸਚ ਸਲਾਹਣਾ ਧਨੁ ਧਨੁ ਵਡਭਾਗ ਹਮਾਰਾ। ਸੱਚੀ ਬਾਣੀ ਸੱਚ ਧੁਨ ਸੱਚ ਸ਼ਬਦ ਵਿਚਾਰਾ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਬਾਣੀ ਦਾ ਰੂਪ ਅਸ਼ਟਪਦੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ ਮੰਗਲ, ਅਰਥਾਤ ਕਿ ਓਅੰਕਾਰ ਇੱਕ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੀ ਅਸ਼ਟਪਦੀ ਦੇ ਪਹਿਲੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸੱਚੀ ਬਾਣੀ ਸੱਚ ਧੁਨ ਸੱਚ ਸ਼ਬਦ ਵਿਚਾਰਾ। ਸੱਚੀ ਬਾਣੀ ਸੱਚ ਧੁਨ, ਅਰਥਾਤ ਕਿ ਉਸ ਪਾਰਬ੍ਰਹਮ ਪਰਮੇਸ਼ਰ ਜੀ ਦੀ ਬਾਣੀ ਵੀ ਭਾਈ ਸੱਚੀ ਹੈ। ਔਰ ਮਹਾਰਾਜ ਕਹਿੰਦੇ ਉਸ ਬਾਣੀ ਦੀ ਧੁਨੀ ਅਰਥਾਤ ਆਵਾਜ਼ਾ ਵੀ ਸੱਚਾ ਹੈ। ਔਰ ਸੱਚ ਸ਼ਬਦ ਵਿਚਾਰਾ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਵੀ ਸੱਚੀ ਹੈ ਭਾਈ। ਮਹਾਰਾਜ ਕਹਿੰਦੇ, ਅਨਦਿਨ ਸੱਚ ਸਲਾਹਣਾ ਧੰਨ ਧੰਨ ਵਡਭਾਗ ਹਮਾਰਾ। ਤੇ ਉਸ ਸੱਚੀ ਬਾਣੀ ਦੇ ਸਦਕਾ ਰਾਤ ਦਿਨ ਸੱਚ ਨੂੰ ਸਲਾਹੁੰਦੇ ਰਹਿੰਦੇ ਹਾਂ, ਵਡਿਆਉਂਦੇ ਰਹਿੰਦੇ ਹਾਂ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਧੰਨਤਾ ਯੋਗ ਹੈ, ਧੰਨਤਾ ਯੋਗ ਹੈ, ਸਾਡਾ ਭਾਗ ਬਹੁਤ ਵੱਡਾ ਹੈ ਭਾਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਨ ਮੇਰੇ ਸਾਚੇ ਨਾਮ ਵਿਟਹੁ ਬਲ ਜਾਉ। ਦਾਸਨ ਦਾਸਾ ਹੋਏ ਰਹੈ ਤਾਂ ਪਾਵਹਿ ਸੱਚਾ ਨਾਉ। ਰਹਾਉ। ਮਨ ਮੇਰੇ ਸਾਚੇ ਨਾਮ ਵਿਟਹੁ ਬਲ ਜਾਉ। ਅਰਥਾਤ ਕਿ ਮਹਾਰਾਜ ਕਿਰਪਾ ਕਰਦੇ ਨੇ ਕਿ ਹੇ ਮੇਰੇ ਮਨਾ, ਉਹ ਸੱਚੇ ਪਰਮੇਸ਼ਰ ਜੀ ਦੇ ਸੱਚੇ ਨਾਮ ਤੋਂ ਮਹਾਰਾਜ ਕਹਿੰਦੇ ਬਲਿਹਾਰ ਜਾਈਏ, ਸਦਕੇ ਕੁਰਬਾਨ ਜਾਈਏ, ਵਾਰਨੇ ਜਾਈਏ। ਕਹਿੰਦੇ ਦਾਸਨ ਦਾਸਾ ਹੋਏ ਰਹੈ ਤਾਂ ਪਾਵੈ ਸੱਚਾ ਨਾਉ। ਰਹਾਉ। ਦਾਸਨ ਦਾਸਾ ਹੋਏ ਰਹੈ, ਜੇਕਰ ਹਰੀ ਪਰਮੇਸ਼ਰ ਦੇ ਦਾਸਾਂ ਦੇ ਵੀ ਅੱਗੋਂ ਦਾਸ ਹੋਏ ਰਹੀਏ, ਚਾਕਰਾਂ ਦੇ ਵੀ ਚਾਕਰ ਹੋਏ ਰਹੀਏ, ਨੌਕਰਾਂ ਦੇ ਵੀ ਨੌਕਰ ਹੋਏ ਰਹੀਏ, ਤਾਂ ਮਹਾਰਾਜ ਕਹਿੰਦੇ ਤਾਂ ਪਾਵਹਿ ਸੱਚਾ ਨਾਉ, ਅਰਥਾਤ ਕਿ ਤਾਂ ਕਿਤੇ ਜਾ ਕੇ ਉਹ ਸੱਚੇ ਪਰਮੇਸ਼ਰ ਦਾ ਸੱਚਾ ਨਾਉ ਪਾਵੀਦਾ ਹੈ ਭਾਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜਿਹਵਾ ਸੱਚੀ ਸੱਚ ਰਤੀ ਤਨ ਮਨ ਸੱਚਾ ਹੋਏ।
ਬਿਨ ਸਾਚੇ ਹੋਰ ਸਾਲਾਹਣਾ ਜਾਸਹਿ ਜਨਮ ਸਭ ਖੋਇ। ਜਿਹਵਾ ਸੱਚੀ ਸੱਚ ਰਤੀ, ਮਹਾਰਾਜ ਕਹਿੰਦੇ ਕੇਵਲ ਤੇ ਕੇਵਲ ਉਹੀ ਜਿਹਵਾ ਅਰਥਾਤ ਜ਼ੁਬਾਨ ਸੱਚੀ ਹੈ, ਜਿਹੜੀ ਸੱਤ ਸਰੂਪ ਪਰਮੇਸ਼ਰ ਜੀ ਦੀ ਮਹਾਰਾਜ ਕਹਿੰਦੇ ਸੱਚੀ ਬਾਣੀ ਦੇ ਵਿੱਚ ਰੰਗੀ ਹੋਈ ਹੈ। ਕਹਿੰਦੇ ਤਨ ਮਨ ਸੱਚਾ ਹੋਏ ਤੇ ਇਸ ਤਰੀਕੇ ਦੇ ਨਾਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਤਨ ਅਤੇ ਮਨ ਵੀ ਸੱਚਾ ਹੋ ਨਿਬੜਦਾ ਹੈ। ਕਹਿੰਦੇ ਬਿਨ ਸਾਚੇ ਹੋਰ ਸਾਲਾਹਣਾ ਜਾਸਹਿ ਜਨਮ ਸਭ ਖੋਏ। ਬਿਨ ਸਾਚੇ ਹੋਰ ਸਾਲਾਹਣਾ, ਤੇ ਉਹ ਸੱਚੇ ਪਰਮੇਸ਼ਰ ਤੋਂ ਬਿਨਾਂ ਜਿਹੜੇ ਵੀ ਅਭਾਗੇ ਜੀਵ ਹੋਰਨਾਂ ਦੀ ਸਲੋਹਤਾ ਕਰਦੇ ਫਿਰਦੇ ਨੇ, ਹੋਰਨਾਂ ਦੀਆਂ ਵਡਿਆਈਆਂ ਕਰਦੇ ਫਿਰਦੇ ਨੇ, ਦੁਨੀਆਦਾਰਾਂ ਦੀਆਂ ਚਾਪਲੂਸੀਆਂ ਕਰਦੇ ਫਿਰਦੇ ਹਨ, ਮਹਾਰਾਜ ਕਹਿੰਦੇ ਜਾਸਹਿ ਜਨਮ ਸਭ ਖੋਏ, ਉਹ ਆਪਣਾ ਸਾਰਾ ਜਨਮ ਵਗੈਰਾ ਖੋ ਕੇ ਜਾਂਦੇ ਨੇ, ਇੱਥੋਂ ਗਵਾ ਕੇ ਜਾਂਦੇ ਨੇ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸੱਚ ਖੇਤੀ ਸੱਚ ਬੀਜਣਾ ਸਾਚਾ ਵਾਪਾਰਾ, ਅਨਦਿਨ ਲਾਹਾ ਸੱਚ ਨਾਮ ਧਨ ਭਗਤ ਭਰੇ ਭੰਡਾਰਾ। ਸੱਚ ਖੇਤੀ ਸੱਚ ਬੀਜਣਾ, ਮਹਾਰਾਜ ਕਹਿੰਦੇ ਅਸਲ ਦੇ ਵਿੱਚ ਇਹੀ ਖੇਤੀ ਸੱਚੀ ਖੇਤੀ ਹੈ। ਉਹੀ ਬੀਜ ਬੀਜਣਾ ਮਹਾਰਾਜ ਕਹਿੰਦੇ ਸੱਚ ਬੀਜਣਾ ਹੈ। ਉਹੀ ਵਣਜ ਵਪਾਰ ਸੱਚਾ ਹੈ। ਕਿਹੜਾ? ਕਹਿੰਦੇ ਅਨਦਿਨ ਲਾਹਾ ਸੱਚ ਨਾਮ ਧਨ ਭਗਤ ਭਰੇ ਭੰਡਾਰਾ। ਤੇ ਜਿਹੜਾ ਗੁਰਮੁਖ ਗੁਰੂ ਪਿਆਰੇ ਮਹਾਰਾਜ ਕਹਿੰਦੇ ਸੱਚੇ ਨਾਮ ਰੂਪੀ ਧਨ ਨੂੰ ਖੱਟਣਾ ਕਰਦੇ ਨੇ, ਰਾਤ ਦਿਨ ਲਾਹਾ ਖੱਟਦੇ ਰਹਿੰਦੇ ਹਨ। ਔਰ ਭਗਤ ਭਰੇ ਭੰਡਾਰਾ, ਅਰਥਾਤ ਕਿ ਉਹਨਾਂ ਦੇ ਭੰਡਾਰੇ ਪਰਮੇਸ਼ਰ ਦੀ ਭਗਤੀ ਦੇ ਨਾਲ ਭਰੇ ਹੀ ਰਹਿੰਦੇ ਹਨ। ਜਿਹੜੇ ਨਾਮ ਰੂਪੀ ਖੇਤੀ ਨੂੰ ਬੀਜਣਾ ਕਰਦੇ ਨੇ ਔਰ ਸੱਚਾ ਵਣਜ ਵਪਾਰ ਕਰਦੇ ਨੇ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸੱਚ ਖਾਣਾ ਸੱਚ ਪਹਿਨਣਾ ਸੱਚ ਟੇਕ ਹਰ ਨਾਉ, ਜਿਸ ਨੋ ਬਖਸੇ ਤਿਸ ਮਿਲੈ ਮਹਿਲੀ ਪਾਏ ਥਾਉ। ਸੱਚ ਖਾਣਾ ਸੱਚ ਪਹਿਨਣਾ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਮਹਾਰਾਜ ਕਹਿੰਦੇ ਖਾਣਾ ਵੀ ਸੱਚ ਹੈ, ਉਹਨਾਂ ਦਾ ਪਹਿਰਾਵਾ ਵੀ ਸੱਚ ਹੈ। ਸੱਚ ਟੇਕ ਹਰ ਨਾਉ, ਅਤੇ ਕੇਵਲ ਤੇ ਕੇਵਲ ਮਹਾਰਾਜ ਕਹਿੰਦੇ ਉਹ ਹਰੀ ਦੇ ਨਾਮ ਰੂਪੀ ਟੇਕ ਨੂੰ ਹੀ ਮਹਾਰਾਜ ਕਹਿੰਦੇ ਸੱਚੀ ਟੇਕ ਬਣਾਉਣਾ ਕਰਦੇ ਹਨ। ਉਹਨਾਂ ਦਾ ਆਸਰਾ ਵੀ ਹਰੀ ਦਾ ਨਾਮ ਰੂਪੀ ਸੱਚਾ ਆਸਰਾ ਹੈ। ਕਹਿੰਦੇ ਜਿਸ ਨੋ ਬਖਸੇ ਤਿਸ ਮਿਲੈ ਮਹਿਲੀ ਪਾਏ ਥਾਉ।
ਤੇ ਸਾਰੀਆਂ ਨਾਮ ਰੂਪੀ ਦਾਤਾਂ ਕੇਵਲ ਉਸੇ ਨੂੰ ਮਿਲਦੀਆਂ ਹਨ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਆਪ ਬਖਸ਼ਦਾ ਹੈ। ਔਰ ਮਹਾਰਾਜ ਕਹਿੰਦੇ ਮਹਿਲੀ ਪਾਏ ਥਾਉ, ਤੇ ਉਹ ਗੁਰਮੁਖ ਗੁਰੂ ਪਿਆਰੇ ਜਿਨ੍ਹਾਂ ਨੂੰ ਨਾਮ ਰੂਪੀ ਆਸਰਾ ਬਖਸ਼ਦੇ ਨੇ ਮਹਾਰਾਜ, ਉਹ ਹਰੀ ਦੇ ਸਰੂਪ ਰੂਪੀ ਮਹਿਲਾਂ ਦੇ ਵਿੱਚ ਥਾਂ ਪਾਉਂਦੇ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆਵਹਿ ਸੱਚੇ ਜਾਵਹਿ ਸੱਚੇ ਫਿਰ ਜੂਨੀ ਮੂਲ ਨਾ ਪਾਹੇ। ਗੁਰਮੁਖ ਦਰ ਸਾਚੈ ਸਚਿਆਰ ਹੈ ਸਾਚੇ ਮਾਹਿ ਸਮਾਹੇ। ਆਵਹਿ ਸੱਚੇ ਜਾਵਹਿ ਸੱਚੇ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਧਰਤੀ ਧਰਮਸਾਲ ਦੇ ਵਿੱਚ ਆਉਣਾ ਵੀ ਸੱਚਾ, ਉਹਨਾਂ ਦਾ ਇੱਥੋਂ ਧਰਤੀ ਤੋਂ ਜਾਣਾ ਵੀ ਸੱਚਾ, ਭਾਵ ਕਿ ਜੰਮਣਾ ਵੀ ਸੱਚਾ ਤੇ ਮਰਨਾ ਵੀ ਸੱਚਾ। ਔਰ ਸਰੀਰ ਛੱਡਣ ਤੋਂ ਉਪਰੰਤ ਮਹਾਰਾਜ ਕਹਿੰਦੇ ਫਿਰ ਜੂਨੀ ਮੂਲ ਨਾ ਪਾਹੇ, ਤੇ ਉਹਨਾਂ ਨੂੰ ਫਿਰ ਦੁਬਾਰਾ ਦੁਬਾਰਾ ਮਹਾਰਾਜ ਕਹਿੰਦੇ ਜੂਨੀਆਂ ਦੇ ਵਿੱਚ ਵੀ ਬਿਲਕੁਲ ਨਹੀਂ ਪਾਇਆ ਜਾਂਦਾ, ਉਹਨਾਂ ਦੀ 84 ਕੱਟੀ ਜਾਂਦੀ ਹੈ। ਕਹਿੰਦੇ ਗੁਰਮੁਖ ਦਰ ਸਾਚੈ ਸਚਿਆਰ ਹੈ ਸਾਚੇ ਮਾਹਿ ਸਮਾਹੇ। ਤੇ ਜਿਹੜੇ ਗੁਰਮੁਖ ਪੁਰਸ਼ ਨੇ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਨੇ, ਉਹ ਸੱਚੇ ਪਰਮੇਸ਼ਰ ਦੇ ਦਰ ਤੇ ਵੀ ਸਚਿਆਰੇ ਹੋ ਨਿਬੜਦੇ ਹਨ। ਸਾਚੇ ਮਾਹਿ ਸਮਾਹੇ, ਤੇ ਸੱਚੇ ਪਰਮੇਸ਼ਰ ਦੇ ਵਿੱਚ ਉਹ ਸਮਾਏ ਹੀ ਰਹਿੰਦੇ ਨੇ, ਲੀਨ ਹੀ ਰਹਿੰਦੇ ਨੇ, ਭਰਪੂਰ ਹੀ ਰਹਿੰਦੇ ਨੇ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਛੇਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅੰਤਰ ਸੱਚਾ ਮਨ ਸੱਚਾ ਸੱਚੀ ਸਿਫਤ ਸੁਨਾਏ। ਸੱਚਾ ਥਾਨ ਸੱਚ ਸਾਲਾਹਣਾ ਸਤਿਗੁਰ ਬਲਿਹਾਰੈ ਜਾਉ। ਅੰਤਰ ਸੱਚਾ ਮਨ ਸੱਚਾ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਅੰਦਰੋਂ ਅੰਤਸ਼ਕਰਨ ਵੀ ਸੱਚਾ ਹੋ ਨਿਬੜਦਾ ਹੈ, ਉਹਨਾਂ ਦਾ ਮਨ ਵੀ ਸੱਚਾ ਹੋ ਜਾਂਦਾ ਹੈ। ਸੱਚੀ ਸਿਫਤ ਸੁਨਾਏ, ਤੇ ਉਹਨਾਂ ਦੀ ਸਿਫਤ ਸਲਾਹ ਵੀ ਮਹਾਰਾਜ ਕਹਿੰਦੇ ਸੱਚੀ ਹੋ ਜਾਂਦੀ ਹੈ। ਕਿਹਨਾਂ ਦੀ? ਕਹਿੰਦੇ ਸੱਚਾ ਥਾਨ ਸੱਚ ਸਾਲਾਹਣਾ ਸਤਿਗੁਰ ਬਲਿਹਾਰੈ ਜਾਉ। ਤੇ ਜਿਹੜੇ ਸਤਿਗੁਰੂ ਪਾਤਸ਼ਾਹ ਸਤਸੰਗ ਰੂਪੀ ਸੱਚੀ ਥਾਨ ਦੇ ਵਿੱਚ ਬੈਠ ਕੇ ਸਤ ਸਰੂਪ ਪਰਮੇਸ਼ਰ ਜੀ ਨੂੰ ਸਲਾਹੁਣਾ ਕਰਦੇ ਨੇ, ਵਡਿਆਉਣਾ ਕਰਦੇ ਨੇ, ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਮਹਾਰਾਜ ਕਹਿੰਦੇ ਅਸੀਂ ਬਲਿਹਾਰ ਜਾਈਏ, ਕੁਰਬਾਨ ਸਦਕੇ ਜਾਈਏ, ਵਾਰਨੇ ਜਾਈਏ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਸੱਤਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੱਚ ਵੇਲਾ ਮੂਰਤ ਸੱਚ ਜਿਤ ਸੱਚੇ ਨਾਲ ਪਿਆਰ। ਸੱਚ ਵੇਖਣਾ ਸੱਚ ਬੋਲਣਾ ਸੱਚਾ ਸਭ ਆਕਾਰ।
ਸਚ ਵੇਲਾ ਮੂਰਤ ਸੱਚ। ਤੇ ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਉਹ ਵੇਲਾ ਵੀ ਸੱਤ ਹੋ ਨਿਬੜਦਾ ਹੈ, ਉਹਨਾਂ ਦਾ ਮਹੂਰਤ ਭਾਵ 2 ਘੜੀ ਦਾ ਸਮਾਂ, ਭਾਵ 48 ਕੁ ਮਿੰਟ ਦਾ ਸਮਾਂ ਵੀ ਸੱਚਾ ਹੋ ਨਿਬੜਦਾ ਹੈ। ਕਿਹੜਾ ਵੇਲਾ, ਕਿਹੜੀ ਘੜੀ? ਕਹਿੰਦਾ ਜਿਤ ਸੱਚੇ ਨਾਲ ਪਿਆਰ, ਜਿਹੜੇ ਵੇਲੇ ਜਾਂ ਜਿਹੜੀ ਘੜੀ ਦੇ ਵਿੱਚ ਸੱਚੇ ਪਿਤਾ ਪਰਮੇਸ਼ਰ ਦੇ ਨਾਲ ਪਿਆਰ ਪੈ ਜਾਵੇ, ਉਹ ਵੇਲਾ ਵੀ ਸੱਚਾ ਤੇ ਉਹ ਮਹੂਰਤ ਵੀ ਸੱਚਾ ਭਾਈ। ਸੱਚ ਵੇਖਣਾ ਸੱਚ ਬੋਲਣਾ ਸੱਚਾ ਸਭ ਆਕਾਰ। ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਵੇਖਣਾ ਅਥਵਾ ਤੱਕਣੀ ਵੀ ਸੱਤ, ਉਹਨਾਂ ਦਾ ਬੋਲਣਾ ਵੀ ਮਹਾਰਾਜ ਕਹਿੰਦੇ ਸੱਚ, ਸੱਚਾ ਸਭ ਆਕਾਰ। ਤੇ ਗੱਲ ਕੀ, ਉਹਨਾਂ ਦਾ ਸਾਰਾ ਆਕਾਰ ਅਥਵਾ ਵਜੂਦ ਜਾਂ ਤਨ ਵੀ ਸੱਚਾ, ਭਾਵ ਜਾਂ ਫਿਰ ਉਹਨਾਂ ਦੇ ਲਈ ਸਾਰਾ ਮਹਾਰਾਜ ਕਹਿੰਦੇ ਪਸਾਰਾ ਹੀ ਸੱਚਾ ਹੋ ਨਿਬੜਦਾ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਅੰਤਮ 8ਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਨਾਨਕ ਸੱਚੈ ਮੇਲੇ ਤਾਂ ਮਿਲੇ ਆਪੇ ਲਏ ਮਿਲਾਏ। ਜਿਉ ਭਾਵੈ ਤਿਉ ਰਾਖਸੀ ਆਪੇ ਕਰੇ ਰਜਾਏ। ਨਾਨਕ ਸੱਚੈ ਮੇਲੇ ਤਾਂ ਮਿਲੇ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਸਤ ਸਰੂਪ ਪਰਮੇਸ਼ਰ ਜੀ ਨੇ ਤੁਰ ਉੱਠ ਕੇ ਜਿਹੜੇ ਗੁਰਮੁਖ ਗੁਰੂ ਪਿਆਰੇ ਆਪਣੇ ਚਰਨਾਂ ਦੇ ਨਾਲ ਮੇਲੇ ਨੇ, ਤਾਂ ਹੀ ਗੁਰਮੁਖ ਗੁਰੂ ਪਿਆਰੇ ਮਹਾਰਾਜ ਨੂੰ ਮਿਲੇ ਹਨ। ਕਹਿੰਦੇ ਆਪੇ ਲਏ ਮਿਲਾਏ, ਗੱਲ ਕੀ, ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਤੁਰ ਉੱਠ ਕੇ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਮੇਲ ਲੈਂਦਾ ਹੈ। ਕਹਿੰਦਾ ਜਿਉ ਭਾਵੈ ਤਿਉ ਰਾਖਸੀ ਆਪੇ ਕਰੇ ਰਜਾਏ। ਜਿਉ ਭਾਵੈ ਤਿਉ ਰਾਖਸੀ, ਤੇ ਅੱਗੋਂ ਵੀ ਜਿਵੇਂ ਉਸ ਦਾ ਭਾਣਾ ਹੈ ਉਵੇਂ ਹੀ ਜੀਵਾਂ ਨੂੰ ਰੱਖਣਾ ਕਰੇਗਾ। ਆਪੇ ਕਰੇ ਰਜਾਏ, ਮਹਾਰਾਜ ਕਹਿੰਦੇ ਆਪ ਹੀ ਆਪਣੀ ਰਜ਼ਾ ਦੇ ਮੁਤਾਬਕ, ਆਪਣੀ ਮੌਜ ਦੇ ਮੁਤਾਬਕ ਹਰ ਕਰਮ ਕਰਦਾ ਹੈ। ਸੋ ਮਹਾਰਾਜ ਕਹਿੰਦੇ ਨਾਨਕ ਸੱਚੈ ਮੇਲੇ ਤਾਂ ਮਿਲੇ ਆਪੇ ਲਏ ਮਿਲਾਏ। ਜਿਉ ਭਾਵੈ ਤਿਉ ਰਾਖਸੀ ਆਪੇ ਕਰੇ ਰਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।